ਮੇਰੇ ਕਵੀ ਸਾਥੀਓ, ਮੈਂ ਜ਼ਿਆਦਾ ਲਿਖਦਾ ਤਾਂ ਨਹੀਂ ਹੈ, ਨਾ ਮੈਨੂੰ ਕੋਈ ਆਉਂਦਾ ਲਿਖਣਾ, ਪਰ ਮੈਂ ਇੱਕ ਆਪਣੀ ਪਹਿਲਾਂ ਵੀ ਮੈਂ ਸੁਣਾਈ ਸੀ, ਪਰ ਅੱਜ ਦੁਬਾਰਾ ਸੁਣਾਉਣ ਲੱਗਿਆ ਕਿ ਮੈਂ ਜਦੋਂ ਆਪਣੇ ਵਿਆਹ ਦੀ ਛੱਤੀਵੀਂ ਸਾਲਗਿਰਾ ਮਨਾਈ ਅਸੀਂ, ਉਸ ਦੇ ਬਾਅਦ ਸਾਡਾ ਦੋਨਾਂ ਦਾ ਮਨ ਮੁਟਾਵ ਹੋ ਗਿਆ। ਤਾਂ ਮਨ ਮੁਟਾਵ ਥੋੜ੍ਹਾ ਲੰਬਾ ਚੱਲ ਗਿਆ। ਘਰਾਂ 'ਚ ਤਾਂ ਆਮ ਹੀ ਚੱਲਦਾ, ਪੰਜ ਸੱਤ ਦਸ ਦਿਨ ਚੱਲਦਾ। ਉਸ ਦੇ ਬਾਅਦ ਸਾਡਾ ਥੋੜ੍ਹਾ ਲੰਬਾ ਹੋ ਗਿਆ ਅਤੇ ਮੈਂ ਮਤਲਬ ਥੋੜ੍ਹਾ ਜਿਹਾ ਫਿਰ ਇੱਕ ਦਿਨ ਰਾਤ ਨੂੰ ਇਕੱਲਾ ਬੈਠਾ ਸੀ, ਪਰਿਵਾਰ ਗਿਆ ਹੋਇਆ ਸੀ, ਅਤੇ ਮੈਂ ਆਪਦਾ ਮੂਡ ਬੈਠ ਕੇ ਫਿਰ ਮੈਂ ਉਹ ਇੱਕ ਗੀਤ ਲਿਖਿਆ, ਤਾਂ ਉਸ ਦੇ ਬਾਅਦ ਸਾਡਾ ਸਾਰੇ ਗਿਲੇ ਸ਼ਿਕਵੇ ਦੂਰ ਹੋ ਗਏ। ਸੋਚਿਆ ਨਹੀਂ ਸੀ ਕਦੇ। ਇਹ ਐਕਚੁਅਲੀ ਮੈਨੂੰ ਤਾਂ ਆਇਆ ਕਿ ਮੈਂ ਟੀ ਵੀ ਚਲਾਇਆ ਤਾਂ ਅੱਗੇ ਉਹ ਜਿੰਮੀ ਸ਼ੇਰਗਿੱਲ ਦਾ ਨਾ ਇੱਕ ਸੋਚਿਆ ਕਿ ਮੈਂ ਨਹੀਂ ਸੀ ਕਦੇ ਇੰਝ ਜੁਦਾ ਹੋਵਾਂਗੇ, ਇੰਝ ਜੁਦਾ ਹੋਵਾਂਗੇ ਅਤੇ ਲੁੱਕ ਲੁੱਕ ਰੋਵਾਂਗੇ। ਅਤੇ ਉਹ ਟੀ ਵੀ ਦੇ ਸਾਹਮਣੇ ਚੱਲ ਰਿਹਾ ਤਾਂ ਮੇਰੇ ਉਦੋਂ ਹੀ ਇਹ ਮਿਲ ਗਿਆ ਅਤੇ ਮੈਂ ਇਹ ਗਾਇਆ।
ਇੰਸਪੀਰੇਸ਼ਨ।
ਸੋਚਿਆ ਨਹੀਂ ਸੀ ਕਦੇ ਇਹ ਵੀ ਦਿਨ ਆਉਣਗੇ, ਜਿਹੜੇ ਸੀ ਹਸਾਉਂਦੇ ਅੱਜ ਉਹੀ ਉਹ ਰਵਾਉਣਗੇ। ਸੋਚਿਆ ਨਹੀਂ ਸੀ ਕਦੇ। ਜਿਹੜੇ ਕਦੇ ਲੈਂਦੇ ਸੀਗੇ ਸਾਹ ਸਾਡੇ ਸਾਹਾਂ ਚੋਂ, ਦੂਰ ਨਹੀਂ ਸੀ ਹੋਣਾ ਚਾਹੁੰਦੇ ਕਦੇ ਸਾਡੀ ਬਾਹਾਂ ਚੋਂ, ਉਹੀ ਅੱਜ ਦੇਖ ਸਾਨੂੰ ਮੱਥੇ ਵੱਟ ਪਾਉਣਗੇ। ਜਿਹੜੇ ਸੀ ਹਸਾਉਂਦੇ ਅੱਜ ਉਹੀ ਉਹ ਰਵਾਉਣਗੇ। ਸੋਚਿਆ ਨਹੀਂ ਸੀ ਕਦੇ। ਚੰਗੇ ਮਾੜੇ ਦਿਨ ਜਿਨ੍ਹਾਂ ਹੱਸ ਕੇ ਬਿਤਾਏ ਸੀ, ਕੌੜੇ ਫਿੱਕੇ ਬੋਲ ਕਦੇ ਦਿਲ ਤੇ ਨਾ ਲਾਏ ਸੀ। ਚੰਗੇ ਮਾੜੇ ਦਿਨ ਜਿਨ੍ਹਾਂ ਹੱਸ ਕੇ ਬਿਤਾਏ ਸੀ, ਕੌੜੇ ਫਿੱਕੇ ਬੋਲ ਕਦੇ ਦਿਲ ਤੇ ਨਾ ਲਾਏ ਸੀ। ਅੱਜ ਨਿੱਕੀ ਬਾਤ ਦਾ ਬਤੰਗੜ ਬਣਾਉਣਗੇ, ਜਿਹੜੇ ਸੀ ਹਸਾਉਂਦੇ ਅੱਜ ਉਹੀ ਉਹ ਰਵਾਉਣਗੇ। ਸੋਚਿਆ ਨਹੀਂ ਸੀ ਕਦੇ।
ਜਿਨ੍ਹਾਂ ਦੀਆਂ ਸਾਡੇ ਨਾਲ ਸਾਂਝਾਂ ਬਹੁਤ ਗੂੜ੍ਹੀਆਂ, ਉਹੀ ਅੱਜ ਦੇਖ ਸਾਨੂੰ ਪਾਉਂਦੇ ਮੱਥੇ ਤਿਊੜੀਆਂ। ਜਿਨ੍ਹਾਂ ਦੀਆਂ ਸਾਡੇ ਨਾਲ ਸਾਂਝਾਂ ਬਹੁਤ ਗੂੜ੍ਹੀਆਂ, ਉਹੀ ਅੱਜ ਦੇਖ ਸਾਨੂੰ ਪਾਉਂਦੇ ਮੱਥੇ ਤਿਊੜੀਆਂ। ਛੱਤੀ ਸਾਲ ਬਾਅਦ ਅੰਕੜਾ ਛੱਤੀ ਦਾ ਬਣਾਉਣਗੇ, ਜਿਹੜੇ ਸੀ ਹਸਾਉਂਦੇ ਅੱਜ ਉਹੀ ਉਹ ਰਵਾਉਣਗੇ। ਸੋਚਿਆ ਨਹੀਂ ਸੀ ਕਦੇ, ਸੋਚਿਆ ਨਹੀਂ ਸੀ ਕਦੇ।
ਵਾਹ ਜੀ ਵਾਹ, ਬਹੁਤ ਅੱਛਾ।
ਜੀਵਨ ਦੀ ਗੱਲ ਸਾਂਝੀ ਕਰਦੇ ਆ। ਸਕੂਲ ਕਾਲਜ ਦੇ ਟਾਈਮ ਨਾ ਅਕਸਰ ਮੁੰਡੇ ਕੁੜੀਆਂ ਇੱਕ ਦੂਜੇ ਬਾਰੇ ਗੱਲਾਂ ਕਰਦੇ ਹੁੰਦੇ ਆ। ਆਪਾਂ ਜਿਵੇਂ ਜਿਵੇਂ ਮਰਜ਼ੀ ਹੋਈ ਆ, ਕੁੜੀਆਂ ਕਹਿੰਦੀਆਂ ਵੀ ਉਹ ਮੁੰਡਾ ਇੱਦਾਂ, ਕੁੜੀ ਮੁੰਡਾ ਕਹਿੰਦਾ ਉਹ ਕੁੜੀ ਇੱਦਾਂ, ਤੇ ਅੱਜ ਤੇਰਾ ਕੱਲ੍ਹ ਕੀ ਚੱਲ ਰਿਹਾ। ਮੈਨੂੰ ਪੁੱਛਣ ਲੱਗੇ ਵੀ ਤੂੰ ਤੇਰਾ ਕਿਤੇ ਕੁਝ ਚੱਲ ਰਿਹਾ ਸੀ ਅੱਜ ਕੱਲ੍ਹ ਨਾ, ਜੇ ਤੈਨੂੰ ਕਿਤੇ ਮਿਲ ਜਾਵੇ ਉਹ ਤੇਰੇ ਨਾਲ ਗੱਲਬਾਤ ਨਹੀਂ ਕਰੇ ਵੀ ਨਖਰੇ 'ਚ ਬੜੀ ਰਹਿੰਦੀ, ਤੂੰ ਕਿਵੇਂ ਕਹੂੰਗਾ ਗਾ ਕੇ ਉਹਨੂੰ? ਮੈਂ ਉਹਨੂੰ ਕਿਹਾ, ਮੈਂ ਇੱਦਾਂ ਕਹਾਂਗਾ, ਉਹ ਜਿਵੇਂ ਜਿਵੇਂ ਸੋਹਣੀਏ ਜਵਾਨ ਹੁੰਦੀ ਜਾਨੀ ਐ, ਯਾਰ ਨਾਲ ਦਿਲੋਂ ਬੇਈਮਾਨ ਹੁੰਦੀ ਜਾਨੀ ਐ, ਯਾਰ ਨਾਲ ਦਿਲੋਂ ਬੇਈਮਾਨ ਹੁੰਦੀ ਜਾਨੀ ਐ, ਜਿਵੇਂ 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 ਕੱਢ ਦੇ ਭੁਲੇਖਾ ਮਨੋਂ ਛੱਡੂ ਤੇਰਾ ਖਹਿੜਾ ਨੀ, ਜਿੱਧਰੋਂ ਵੀ ਲੰਘੂ ਦੱਬੂ ਤੇਰੀਆਂ ਹੀ ਪੈੜਾਂ ਨੀ, ਤੇਰੀਆਂ ਹੀ ਪੈੜਾਂ ਨੀ, ਮੰਨਿਆ ਮੈਂ ਜੱਜ ਤੂੰ ਰਕਾਨ ਹੁੰਦੀ ਜਾਨੀ ਐ, ਯਾਰ ਨਾਲ ਦਿਲੋਂ ਬੇਈਮਾਨ ਹੁੰਦੀ ਜਾਨੀ ਐ, ਜਿਵੇਂ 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 ਜਿਵੇਂ। ਉੱਧਰ ਕੁੜੀਆਂ ਪੁੱਛਦੀਆਂ ਉਹਨੂੰ ਵੀ ਤੇਰਾ ਮਿੱਤਰ ਅੱਜ ਕੱਲ੍ਹ ਪੱਗ ਪੁੱਗ ਲੱਗ ਗਿਆ ਬੰਨੂ, ਦਾੜੀ ਦੂੜੀ ਆ ਗਈ ਐ, ਵੀ ਕਿੱਦਾਂ ਦਾ ਲੱਗਦਾ? ਉਹ ਕੁੜੀਆਂ ਨੂੰ ਕਹਿੰਦੀ ਆ, ਹੋ ਸਖੀਆਂ ਦੇ ਵਿੱਚ ਚਰਚਾ ਛਿੜ ਗਈ, ਟਕ ਟਕ ਮੂੰਹ ਨੂੰ ਹੱਸਦੀ ਐ, ਕਹਿੰਦੀ ਮੇਰੀ ਅੱਖ ਲੜੀ ਪਰ ਨਾ ਦੱਸਣ ਤੋਂ ਜੱਕਦੀ ਐ, ਸਖੀਆਂ ਦੇ ਵਿੱਚ ਚਰਚਾ ਛਿੜ ਗਈ। ਲੰਮ ਸਲੰਮਾ ਸਰੋਂ ਜੇ ਕੱਦ ਦਾ ਚੰਦਰਾ ਨਿਰਾ ਪੰਜਾਬੀ ਐ, ਖੁੰਡੀਆਂ ਮੁੱਛਾਂ ਤਿੱਖੇ ਨਕਸ਼ ਨੇ ਅੱਖੀਆਂ ਜਿਵੇਂ ਸ਼ਰਾਬੀ ਐ, ਕਾਲ ਹੀ ਨੀਲੀ ਲਾਲ ਗੁਲਾਬੀ ਬੰਨੀ ਪਗੜੀ ਜੱਚਦੀ ਐ, ਸਖੀਆਂ ਦੇ ਵਿੱਚ ਚਰਚਾ ਛਿੜ ਗਈ, ਟਕ ਟਕ ਮੂੰਹ ਨੂੰ ਹੱਸਦੀ ਐ। ਅੱਛਾ, ਉੱਧਰ ਫਿਰ ਉਹ ਥੋੜ੍ਹੀ ਜਿਹੀ ਅੱਗੇ ਮੁੰਡੇ ਦੀ ਵਾਰੀ ਆ ਗਈ। ਮੁੰਡਾ ਤਾਰੀਫ ਕਰਦਾ, ਮੁੰਡਾ ਕਹਿੰਦਾ, ਹੋ ਨੱਡੀਆਂ ਚੋਂ ਨੱਡੀ ਜੱਚਦੀ, ਸੋਹਣਾ ਜਾਂਦੀ ਏ ਅੱਲੜ ਮੁਟਿਆਰ, ਪਿੜ ਵਿੱਚ ਗੱਲਾਂ ਹੁੰਦੀਆਂ, ਪਿੜ ਵਿੱਚ ਗੱਲਾਂ ਹੁੰਦੀਆਂ, ਹੋਣ ਗੱਲਾਂ ਪਿੰਡ ਦੇ ਵਿੱਚ ਸਾਰੇ, ਨੱਡੀਆਂ ਚੋਂ ਨੱਡੀ ਜੱਚਦੀ, ਕੱਦ ਤੇਰਾ ਇੰਜ ਝੂਮਦਾ, ਕੱਦ ਤੇਰਾ ਇੰਜ ਝੂਮਦਾ ਜਿਵੇਂ ਝੂਮਦਾ ਸਰੋਂ ਦਾ ਬੂਟਾ, ਜਿੱਧਰੋਂ ਦੀ ਹੋ ਤੁਰਦੀ ਛੱਡ ਤੁਰਦੀ ਬਹਾਰਾਂ ਦਾ ਨੀ ਝੂਟਾ। ਨਾਗ ਵਾਂਗ ਮੇਲਣ ਵਾਲੀਏ, ਨਾਗ ਵਾਂਗ ਮੇਲਣ ਵਾਲੀਏ, ਲੱਗ ਟੋਕ ਨਾ ਕਿਸੇ ਦੀ ਜਾਵੇ, ਨੱਡੀਆਂ ਚੋਂ ਨੱਡੀ ਜੱਚਦੀ। ਲਾਸਟ ਵਿੱਚ ਫਿਰ ਉਹ ਛੱਡ ਕੇ ਚਲੇ ਜਾਂਦੀ ਹੈ। ਮੁੰਡੇ ਪੁੱਛਦੇ ਵੀ ਤੇਰਾ ਹੁਣ ਕਿਆ ਹਾਲ ਹੈ? ਉਹ ਫਿਰ ਕਹਿੰਦਾ, ਜੇ ਤੂੰ ਮੁੜ ਕੇ ਨਹੀਂ ਆਉਣਾ, ਦਿੱਤਾ ਦਿਲ ਮੇਰਾ ਮੋੜ ਦੇ, ਜਾਂਦੀ ਵਾਰੀ ਹਾਂ ਕਹਿ ਜਾ, ਜਾਂ ਦਿਲ ਦਾ ਰਿਸ਼ਤਾ ਤੋੜ ਦੇ, ਜੇ ਤੂੰ ਮੁੜ ਕੇ ਨਹੀਂ ਆਉਣਾ।
ਵਾਹ ਵਾਹ, ਬਹੁਤ ਖੂਬ।
ਤੇ ਵੀ ਕਿਵੇਂ ਕਿਵੇਂ ਹੋਇਆ। ਇੱਕ ਭੁਲੇਖਾ ਜਿਹਾ ਪੈਂਦਾ ਹੈ ਕਿ ਅੱਜ ਜੋ ਮੈਂਬਰ ਬਣੇ ਨੇ, ਉਹਨਾਂ 'ਚ ਮਹਿੰਦਰ ਸਿੰਘ ਗੋਸਲ ਜੀ ਨੇ, ਰਤਨ ਬਾਬਕਵਾਲਾ ਜੀ ਨੇ ਅੱਜ ਮੈਂਬਰ ਬਣੇ, ਅੱਜ ਦਿੱਤੇ ਪੈਸੇ ਤੇ।
ਇਹ ਗੀਤ ਮੈਂ ਪਿਛਲੀ ਸਭਾ 'ਚ ਵੀ ਗਾਇਆ ਸੀ, ਉਸ ਟਾਈਮ ਪਰਮਜੀਤ ਸਿੰਘ ਨਹੀਂ ਸੀ। ਇਹਨਾਂ ਨੇ ਨਾ ਵੀਡੀਓ ਨਹੀਂ ਬਣਾਈ ਤੇ ਘਰ ਜਾ ਕੇ ਨਾ ਪ੍ਰੂਫ ਦੇਣਾ ਪੈਂਦਾ ਵੀ ਤੂੰ ਕਿਤੇ ਕ- ਕਵੀ ਸੰਮੇਲਨ ਗਿਆ ਸੀ, ਉਹ ਘੁੰਮ ਘੁੰਮ ਕੇ ਮੁੜ ਆਇਆ। ਇਸ ਕਰਕੇ ਵੀਡੀਓ ਬਣਾਉਣਾ। ਦੂਸਰਾ, ਮੈਂ ਮਾਵੀ ਸਾਹਿਬ ਦੀ ਗੱਲ ਨਾਲ ਸਹਿਮਤ ਹਾਂ। ਉਹ ਕਹਿੰਦੇ ਕਵੀ ਨਾ ਆਪਣੀ ਕਵਿਤਾ ਸੁਣਾ ਜਾਂਦੇ, ਦੂਸਰੇ ਦੀ ਸੁਣਨ ਦੀ ਘੱਟ ਆਦਤ ਹੈ। ਇੱਕ ਬੰਦਾ ਨਾ ਬੰਦੇ ਦੇ ਮਗਰ ਦੌੜਿਆ ਜਾ ਰਿਹਾ ਸੀ, ਕਹਿੰਦਾ ਫੜੋ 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 ਫੜੋ। ਲੋਕ ਇਕੱਠੇ ਹੋ ਗਏ, ਉਹ ਨਾ ਬੰਦਾ ਫੜ ਲਿਆ। ਉਹ ਬੰਦੇ ਨੂੰ ਕਹਿੰਦੇ ਕਿਆ ਚੋ- ਚੋਰੀ ਕਰਕੇ ਲੈ ਗਿਆ ਤੇਰਾ? ਕਹਿੰਦਾ ਚੋਰੀ ਚੋਰੀ ਕੁਛ ਨਹੀਂ ਕਰਿਆ, ਆਪਣੀ ਕਵਿਤਾ ਸੁਣਾ ਗਿਆ, ਮੇਰੀ ਸੁਣੀ ਨਹੀਂ ਹੈ। ਮੈਂ ਤੇਰੇ ਦਰ ਦਾ ਫਕੀਰ, ਮੈਂ ਤੇਰੇ ਦਰ ਦਾ ਫਕੀਰ, ਖੈਰ ਝੋਲੀ ਮੇਰੀ ਪਾ ਦਿਓ, ਇੱਛਾ ਮੇਰੀ ਅਖੀਰ, ਇੱਛਾ ਮੇਰੀ ਅਖੀਰ। ਫਿਰ ਖੈਰ ਦਾ ਕੀ ਹੈ ਕਰਨਾ, ਫਿਰ ਖੈਰ ਦਾ ਕੀ ਹੈ ਕਰਨਾ, ਜਦੋਂ ਝੋਲੀ ਹੋ ਜਾਊ ਲੀਹ, ਝੋਲੀ ਹੋ ਜਾਊ ਲੀਹ। ਤਿੜਕੇ ਘੜੇ ਦਾ ਕੀ ਰੱਖਣਾ, ਤਿੜਕੇ ਘੜੇ ਦਾ ਕੀ ਰੱਖਣਾ, ਜਿਸ ਵਿੱਚ ਟਿਕੇ ਨਾ ਨੀਂਹ, ਜਿਸ ਵਿੱਚ ਟਿਕੇ ਨਾ ਨੀਂਹ। ਇਹ ਮਿੱਟੀ ਤਨ ਦਾ ਕੀ ਭਰੋਸਾ, ਇਹ ਮਿੱਟੀ ਤਨ ਦਾ ਕੀ ਭਰੋਸਾ, ਕਦੋਂ ਟੁੱਟ ਜਾਊ ਸਰੀਰ, ਮੈਂ ਤੇਰੇ ਦਰ ਦਾ ਫਕੀਰ, ਖੈਰ ਝੋਲੀ ਮੇਰੀ ਪਾ ਦਿਓ, ਇੱਛਾ ਮੇਰੀ ਅਖੀਰ। ਮੱਝੀਆਂ ਚਰਾਈਆਂ ਕੰਮ ਨਾ ਆਈਆਂ, ਮੱਝੀਆਂ ਚਰਾਈਆਂ ਕੰਮ ਨਾ ਆਈਆਂ, ਡੋਲੀ ਨਾ ਆਈ, ਡੋਲੀ ਨਾ ਆਈ। ਮਿਰਜ਼ਾ ਧੋਖਾ ਖਾ ਗਿਆ, ਮਿਰਜ਼ਾ ਧੋਖਾ ਖਾ ਗਿਆ, ਦੇਖ ਕੇ ਟੁੱਟੇ ਤੀਰ, ਦੇਖ ਕੇ ਟੁੱਟੇ ਤੀਰ, ਮੈਂ ਤੇਰੇ ਦਰ ਦਾ ਫਕੀਰ। ਟੋਭੇ ਵੀ ਸੁੱਕ ਗਏ, ਝੀਲਾਂ ਵੀ ਸੁੱਕੀਆਂ, ਟੋਭੇ ਵੀ ਸੁੱਕ ਗਏ, ਝੀਲਾਂ ਵੀ ਸੁੱਕੀਆਂ, ਤਨ ਵੀ ਸੁੱਕ ਗਏ, ਉਮੀਦਾਂ ਨਾ ਮੁੱਕੀਆਂ, ਤਨ ਵੀ ਸੁੱਕ ਗਏ, ਉਮੀਦਾਂ ਨਾ ਮੁੱਕੀਆਂ। ਕੀ ਕਰਨਾ ਹੁਣ ਉਮੀਦਾਂ ਰੱਖ ਕੇ, ਕੀ ਕਰਨਾ ਹੁਣ ਉਮੀਦਾਂ ਰੱਖ ਕੇ, ਮਿਲਣੀ ਮੌਤ ਅਖੀਰ। ਗੋਸਲਾਂ ਵਾਲਾ ਖੱਟ ਗਿਆ ਜੋ ਲਿਖਿਆ ਵਿੱਚ ਤਕਦੀਰ। ਗੱਲ ਸੁਣ ਸੱਜਣ ਪਿਆਰਿਆ, ਮੈਂ ਤੇਰੇ ਦਰ ਦਾ ਫਕੀਰ, ਖੈਰ ਝੋਲੀ ਮੇਰੀ ਪਾ ਦਿਓ, ਇੱਛਾ ਮੇਰੀ ਅਖੀਰ, ਇੱਛਾ ਮੇਰੀ ਅਖੀਰ।
ਵਾਹ ਜੀ, ਬਹੁਤ ਇੱਛਾ ਮੇਰੀ ਅੱਖੀ।